ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜਨਮ ਗੋਇੰਦਵਾਲ ਸਾਹਿਬ ਵਿਖੇ ਧੰਨ ਗੁਰੂ ਰਾਮਦਾਸ ਜੀ ਤੇ ਬੀਬੀ ਭਾਨੀ ਜੀ ਦੇ ਘਰ ਹੋਇਆ। ਆਪ ਜੀ ਸਾਰੇ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸੀ। ਸਭ ਤੋਂ ਵੱਡੇ ਪ੍ਰਿਥੀ ਚੰਦ ਜੀ ਤੇ ਦੂਜੇ ਸਨ ਮਹਾਦੇਵ ਜੀ। ਆਪ ਜੀ ਬਚਪਨ ਤੋਂ ਹੀ ਸਹਿਜ ਅਵਸਥਾ ਦੇ ਮਾਲਕ ਸਨ ਅਤੇ ਪਿਤਾ ਗੁਰੂ ਰਾਮਦਾਸ ਜੀ ਪਾਤਸ਼ਾਹ ਦੇ ਆਗਿਆਕਾਰੀ ਵੀ। ਇੱਕ ਵਾਰ ਬਾਲ ਅਵਸਥਾ ਵਿੱਚ ਜਦੋਂ ਆਪ ਜੀ ਨੇ ਆਪਣੇ ਨਾਨਾ ਜੀ ਗੁਰੂ ਅਮਰਦਾਸ ਜੀ ਦੇ ਪਲੰਗ ਨੂੰ ਹਿਲਾਇਆ ਤਾਂ ਅੱਗੋਂ ਗੁਰੂ ਪਾਤਸ਼ਾਹ ਨੇ ਪੁੱਛਿਆ, "ਕੌਣ ਹੈ ਪੁਰਖ ਭਾਰੀ, ਜਿਨ੍ਹੇ ਅਸਾਡੀ ਮੰਜੀ ਹਿਲਾਈ ਸਾਰੀ?" ਨਾਲ ਹੀ ਬੀਬੀ ਭਾਨੀ ਜੀ ਨੇ ਆ ਕੇ ਗੁਰੂ ਪਿਤਾ ਜੀ ਨੂੰ ਆਖਿਆ, "ਇਹ ਆਪ ਜੀ ਦਾ ਦੋਹਿਤਾ ਹੈ।" ਗੁਰੂ ਪਿਤਾ ਨੇ ਅੱਗੋਂ ਹੱਸ ਕੇ ਆਖਿਆ, "ਇਹ ਕੱਲਾ ਦੋਹਿਤਾ ਨਹੀਂ, ਬਾਣੀ ਦਾ ਬੋਹਿਥਾ ਵੀ ਹੈ।"